Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਅੰਮ੍ਰਿਤਪਾਲ ਸਿੰਘ ਨੂੰ ਸੰਸਦ ਦੇ ਬਜਟ ਸੈਸ਼ਨ 'ਚ ਸ਼ਾਮਿਲ ਹੋਣ ਲਈ ਮਿਲ ਸਕਦੀ ਹੈ ਪੈਰੋਲ। ਪੰਜਾਬ ਸਰਕਾਰ ਵੱਲੋਂ ਹਾਈ ਕੋਰਟ 'ਚ ਜਵਾਬ ਕੀਤਾ ਜਾਵੇਗਾ ਦਾਖਲ। ਲਾਰੈਂਸ ਬਿਸ਼ਨੋਈ ਇੰਟਰਵਿਊ ਮਾਮਲੇ 'ਚ ਹਾਈ ਕੋਰਟ ਸਖਤ, ਪੰਜਾਬ ਦੇ ਡੀਜੀਪੀ ਤੋਂ ਮੰਗਿਆ ਜਵਾਬ। ਮੁੱਖ ਮੰਤਰੀ Bhagwant Mann ਦਾ ਵੱਡਾ ਸਟੈਂਡ, ਕਿਹਾ ਚੰਡੀਗੜ੍ਹ ਤੇ ਸਿਰਫ ਪੰਜਾਬ ਦਾ ਹੱਕ ਹੈ ਤੇ ਰਹੇਗਾ। ਸਾਬਕਾ ਸੀਐਮ ਰਜਿੰਦਰ ਕੌਰ ਭੱਠਲ ਦਾ ਵੱਡਾ ਦਾਅਵਾ, ਕਿਹਾ ਮੈਨੂੰ ਅਫਸਰਾਂ ਨੇ ਕਿਹਾ ਸੀ ਟ੍ਰੇਨਾਂ ਤੇ ਬਾਜ਼ਾਰਾਂ 'ਚ ਬੰਬ ਚਲਾ ਕੇ ਦੁਬਾਰਾ ਬਣਾ ਲਵਾਂਗੇ ਸਰਕਾਰ। ਪੰਜਾਬ ਦੇ ਲੋਕਾਂ ਲਈ ਵੱਡੀ ਖੁਸ਼ਖਬਰੀ, ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਦੋਰਾਹਾ ਤੇ ਧੂਰੀ ਰੇਲਵੇ ਓਵਰਬ੍ਰਿਜ ਦੇ ਨਿਰਮਾਣ ਨੂੰ ਦਿੱਤੀ ਮਨਜ਼ੂਰੀ। ਅਦਾਲਤ ਨੇ ਜਲੰਧਰ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਖਿਲਾਫ ਵਾਰੰਟ ਕੀਤਾ ਜਾਰੀ, ਪੇਸ਼ ਹੋਣ ਅਤੇ 5000 ਰੁਪਏ ਦੀ ਜ਼ਮਾਨਤ ਰਾਸ਼ੀ ਜਮ੍ਹਾਂ ਕਰਵਾਉਣ ਦੇ ਦਿੱਤੇ ਹੁਕਮ। ਪੰਜਾਬ ਦੇ ਮੌਸਮ ਬਾਰੇ ਆਈ ਨਵੀਂ ਅਪਡੇਟ, 1 ਫਰਵਰੀ ਨੂੰ ਫਿਰ ਪਵੇਗਾ ਮੀਂਹ। ਆਪ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਨੂੰ ਹਾਈ ਕੋਰਟ ਤੋਂ ਲੱਗਿਆ ਵੱਡਾ ਝਟਕਾ, ਪਟੀਸ਼ਨ ਕੀਤੀ ਖਾਰਿਜ। ਕਬੱਡੀ ਪ੍ਰਮੋਟਰ ਰਾਣਾ ਬਲਾਚੌਰੀਆ ਕਤਲ ਮਾਮਲੇ 'ਚ ਹਾਈ ਕੋਰਟ ਸਖਤ, ਡੀਜੀਪੀ ਪੰਜਾਬ ਤੇ ਐਸਐਸਪੀ ਮੋਹਾਲੀ ਦੀ ਲਾਈ ਕਲਾਸ। ਬੀਬੀ ਰਜਿੰਦਰ ਕੌਰ ਭੱਠਲ ਦੇ ਬਿਆਨ ਤੇ ਗਿਆਨੀ ਹਰਪ੍ਰੀਤ ਸਿੰਘ ਨੇ ਕੱਸਿਆ ਤੰਜ, ਐਸਵਾਈਐਲ ਦੇ ਮੁੱਦੇ ਤੇ ਵੀ ਕਹੀਆਂ ਵੱਡੀ ਗੱਲਾਂ। ਸ਼੍ਰੀ ਹਰਿਮੰਦਰ ਸਾਹਿਬ ਦੇ ਸਰੋਵਰ 'ਚ ਕੁਰਲੀ ਕਰਨ ਵਾਲੇ ਵਿਅਕਤੀ ਨੂੰ ਪੁਲਿਸ ਨੇ ਅਦਾਲਤ 'ਚ ਕੀਤਾ ਪੇਸ਼, ਪੁਲਿਸ ਨੂੰ ਮਿਲਿਆ 3 ਦਿਨਾਂ ਦਾ ਰਿਮਾਂਡ। ਸੀਐਮ Bhagwant Mann ਤੇ ਚੰਦੂਮਾਜਰਾ ਨੇ ਕੱਸਿਆ ਤੰਜ, ਕਿਹਾ ਜਦੋਂ ਚੌਕੀਦਾਰ ਹੀ ਦੂਜੇ ਨਾਲ ਮਿਲ ਜਾਵੇ ਫਿਰ ਘਰ ਕਿਵੇਂ ਬਚੇਗਾ। ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਸਿੰਘ ਵੱਲੋਂ ਬਜਟ ਸੈਸ਼ਨ 'ਚ ਹਿੱਸਾ ਲੈਣ ਲਈ ਦਾਇਰ ਕੀਤੀ ਗਈ ਪਟੀਸ਼ਨ ਦਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਨਿਪਟਾਰਾ ਕਰਦਿਆਂ ਪੰਜਾਬ ਸਰਕਾਰ ਨੂੰ ਫੈਸਲਾ ਲੈਣ ਦੇ ਹੁਕਮ ਦਿੱਤੇ ਹਨ ਅਤੇ ਪੰਜਾਬ ਸਰਕਾਰ ਵੱਲੋਂ 2 ਦਿਨਾਂ ਬਾਅਦ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਸੰਬੰਧੀ ਕੋਈ ਫੈਸਲਾ ਲਿਆ ਜਾ ਸਕਦਾ ਹੈ। ਕੋਰਟ ਵੱਲੋਂ ਕਿਹਾ ਗਿਆ ਹੈ ਕਿ ਸਰਕਾਰ ਇਸ ਮਾਮਲੇ 'ਚ ਕਾਨੂੰਨ ਦੇ ਦਾਇਰੇ ਵਿੱਚ ਰਹਿੰਦਿਆਂ ਉਚਿਤ ਫੈਸਲਾ ਲਵੇ। ਜ਼ਿਕਰਯੋਗ ਹੈ ਕਿ ਬਜਟ ਸੈਸ਼ਨ ਦਾ ਪਹਿਲਾ ਚਰਨ 2 ਫਰਵਰੀ ਤੱਕ ਚੱਲੇਗਾ। ਅੰਮ੍ਰਿਤਪਾਲ ਸਿੰਘ ਵੱਲੋਂ ਇਸ ਸੈਸ਼ਨ 'ਚ ਹਾਜ਼ਰੀ ਦੀ ਇਜਾਜ਼ਤ ਮੰਗੀ ਗਈ ਸੀ, ਜਿਸ ਨੂੰ ਲੈ ਕੇ ਹਾਈ ਕੋਰਟ 'ਚ ਪਟੀਸ਼ਨ ਦਾਇਰ ਕੀਤੀ ਗਈ ਹੈ। ਉੱਥੇ ਹੀ ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਨੂੰ ਲੈ ਕੇ ਸਾਂਸਦ ਸਰਬਜੀਤ ਸਿੰਘ ਖਾਲਸਾ ਦਾ ਵੀ ਬਿਆਨ ਸਾਹਮਣੇ ਆਇਆ ਹੈ। ਸਾਂਸਦ ਸਰਬਜੀਤ ਸਿੰਘ ਖਾਲਸਾ ਨੇ ਕਿਹਾ ਕਿ ਉਹ ਇਸ ਮਾਮਲੇ ਨੂੰ ਲੈ ਕੇ ਜਲਦੀ ਹੀ ਲੋਕ ਸਭਾ ਸਪੀਕਰ ਨਾਲ ਮੁਲਾਕਾਤ ਕਰਨਗੇ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਲਾਰੈਂਸ ਬਿਸ਼ਨੋਈ ਦੇ ਕਥਿਤ ਇੰਟਰਵਿਊ ਤੋਂ ਬਾਅਦ ਸੂਬੇ 'ਚ ਅਪਰਾਧਿਕ ਸਥਿਤੀ ਦਾ ਗੰਭੀਰ ਨੋਟਿਸ ਲੈਂਦਿਆਂ ਪੰਜਾਬ ਪੁਲਿਸ ਮੁਖੀ ਨੂੰ ਸਖਤ ਹਦਾਇਤਾਂ ਜਾਰੀ ਕੀਤੀਆਂ ਹਨ। ਹਾਈ ਕੋਰਟ ਨੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੂੰ ਇੱਕ ਹਫ਼ਤੇ ਦੇ ਅੰਦਰ ਇੱਕ ਵਿਸਥਾਰਿਤ ਹਲਫਨਾਮਾ ਦਾਇਰ ਕਰਨ ਦਾ ਹੁਕਮ ਦਿੱਤਾ ਹੈ, ਤਾਂ ਜੋ ਇਹ ਸਪਸ਼ਟ ਕੀਤਾ ਜਾ ਸਕੇ ਕਿ ਇੰਟਰਵਿਊ ਦੇ ਸਾਹਮਣੇ ਆਉਣ ਤੋਂ ਬਾਅਦ ਗੋਲੀਬਾਰੀ ਅਤੇ ਕਤਲ ਵਰਗੇ ਗੰਭੀਰ ਅਪਰਾਧਾਂ ਵਿੱਚ ਸ਼ਾਮਿਲ ਕਿੰਨੇ ਅਪਰਾਧੀਆਂ ਦੀ ਪਛਾਣ ਕੀਤੀ ਗਈ ਹੈ। ਅਦਾਲਤ ਨੇ ਇਹ ਵੀ ਪੁੱਛਿਆ ਕਿ ਇਨ੍ਹਾਂ ਵਿੱਚੋਂ ਕਿੰਨੇ ਪਛਾਣੇ ਗਏ ਅਪਰਾਧੀਆਂ ਨੂੰ ਹੁਣ ਤੱਕ ਗ੍ਰਿਫਤਾਰ ਕੀਤਾ ਗਿਆ ਹੈ ਜਾਂ ਐਨਕਾਊਂਟਰ ਵਿੱਚ ਬੇਅਸਰ ਕਰ ਦਿੱਤਾ ਗਿਆ ਹੈ ਅਤੇ ਕਿੰਨੇ ਅਜੇ ਵੀ ਫਰਾਰ ਹਨ। ਹਾਈ ਕੋਰਟ ਨੇ ਸਪਸ਼ਟ ਕਿਹਾ ਕਿ ਸਿਰਫ਼ ਪਛਾਣ ਹੀ ਕਾਫ਼ੀ ਨਹੀਂ ਹੈ, ਸਗੋਂ ਠੋਸ ਕਾਰਵਾਈ ਅਤੇ ਇਸ ਦੇ ਨਤੀਜੇ ਵੀ ਰਿਕਾਰਡ 'ਤੇ ਲਿਆਉਣੇ ਚਾਹੀਦੇ ਹਨ। ਹਾਈ ਕੋਰਟ ਨੇ ਡੀਜੀਪੀ ਨੂੰ ਇਹ ਵੀ ਜਾਣਕਾਰੀ ਦੇਣ ਦੇ ਹੁਕਮ ਦਿੱਤੇ ਹਨ ਕਿ ਸੋਸ਼ਲ ਮੀਡੀਆ ਪਲੇਟਫਾਰਮਾਂ ਤੋਂ ਹੁਣ ਤੱਕ ਕਿੰਨੇ ਵੀਡੀਓ ਤੇ ਗਾਣੇ ਹਟਾਏ ਗਏ ਹਨ ਜੋ ਗੈਂਗਸਟਰਾਂ ਦੀ ਵਡਿਆਈ ਕਰਦੇ ਹਨ ਜਾਂ ਨੌਜਵਾਨਾਂ ਨੂੰ ਅਪਰਾਧ ਵੱਲ ਆਕਰਸ਼ਿਤ ਕਰਦੇ ਹਨ। ਅਦਾਲਤ ਨੇ ਮੰਨਿਆ ਕਿ ਅਜਿਹੀ ਸਮੱਗਰੀ ਸਮਾਜ ਵਿੱਚ ਡਰ ਦਾ ਮਾਹੌਲ ਪੈਦਾ ਕਰਦੀ ਹੈ ਅਤੇ ਅਪਰਾਧ ਨੂੰ ਉਤਸ਼ਾਹਿਤ ਕਰਦੀ ਹੈ, ਜਿਸ ਨੂੰ ਕਿਸੇ ਵੀ ਹਾਲਤ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਚੰਡੀਗੜ੍ਹ ਦੇ ਮਸਲੇ 'ਤੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਚੰਡੀਗੜ੍ਹ 'ਤੇ ਸਿਰਫ਼ ਪੰਜਾਬ ਦਾ ਹੱਕ ਹੈ ਤੇ ਰਹੇਗਾ। ਉਹਨਾਂ ਨੇ ਕਿਹਾ ਕਿ ਕੇਂਦਰ ਨੇ ਪੰਜਾਬ ਨਾਲ ਪਹਿਲਾਂ ਹੀ ਕਈ ਧੱਕੇ ਕੀਤੇ ਹਨ ਅਤੇ ਹੁਣ ਹੋਰ ਧੱਕੇਸ਼ਾਹੀ ਸਹਿਣ ਨਹੀਂ ਕੀਤੀ ਜਾਵੇਗੀ। ਇਸ ਮੌਕੇ ਉਹਨਾਂ ਨੇ ਕਿਹਾ ਕਿ ਸਿਹਤ ਬੀਮਾ ਯੋਜਨਾ ਤਹਿਤ ਹਰੇਕ ਵਿਅਕਤੀ ਦਾ ਇਲਾਜ ਹੋਵੇਗਾ ਤੇ ਸੂਬਾ ਸਰਕਾਰ ਕੋਲ ਪੈਸੇ ਦੀ ਕੋਈ ਕਮੀ ਨਹੀਂ ਹੈ। ਉਹਨਾਂ ਨੇ ਪਿੰਡ 'ਚ ਖੇਡ ਕਲੱਬਾਂ ਨੂੰ ਅਪੀਲ ਕੀਤੀ ਹੈ ਕਿ ਉਹ ਮਾਂ ਖੇਡ ਕਬੱਡੀ 'ਚ 35, 40, 45 ਕਿਲੋ ਆਦਿ ਦੀ ਸ਼ੁਰੂਆਤ ਕਰਨ ਤਾਂ ਜੋ ਬੱਚੇ ਵੀ ਇਹਨਾਂ ਖੇਡਾਂ 'ਚ ਭਾਗ ਲੈ ਕੇ ਚੰਗੇ ਖਿਡਾਰੀ ਬਣ ਸਕਣ। ਸਾਬਕਾ ਸੀਐਮ ਰਜਿੰਦਰ ਕੌਰ ਭੱਠਲ ਨੇ ਇੱਕ ਇੰਟਰਵਿਊ ਦੌਰਾਨ ਵੱਡਾ ਦਾਅਵਾ ਕੀਤਾ ਸੀ ਕਿ ਮੇਰੀ ਸਰਕਾਰ ਵੇਲੇ ਮਾੜੀ ਪ੍ਰਪੋਜ਼ਲ ਆਈ ਸੀ। ਉਹਨਾਂ ਨੇ ਕਿਹਾ ਕਿ ਮੈਨੂੰ ਅਫਸਰਾਂ ਨੇ ਕਿਹਾ ਸੀ ਕਿ ਸਰਕਾਰ ਦੁਬਾਰਾ ਬਣ ਜਾਵੇਗੀ। ਉਹਨਾਂ ਨੇ ਕਿਹਾ ਕਿ ਅਫਸਰਾਂ ਨੇ ਕਿਹਾ ਸੀ ਟ੍ਰੇਨਾਂ ਅਤੇ ਬਾਜ਼ਾਰਾਂ 'ਚ ਬੰਬ ਚਲਾ ਕੇ ਦਹਿਸ਼ਤ ਫੈਲਾਵਾਂਗੇ। ਭੱਠਲ ਨੇ ਆਖਿਆ ਕਿ ਲੋਕਾਂ ਨੂੰ ਡਰਾ ਕੇ ਮਰਜ਼ੀ ਨਾਲ ਵੋਟ ਭੁਗਤਾਵਾਂਗੇ। ਉਹਨਾਂ ਨੇ ਦੱਸਿਆ ਕਿ ਮੈਂ ਅਫਸਰਾਂ ਨੂੰ ਦੋ ਟੁੱਕ ਕਿਹਾ ਸੀ ਕਿ ਮੈਂ ਲਾਸ਼ਾਂ ਦੇ ਸਹਾਰੇ ਰਾਜ ਨਹੀਂ ਕਰਾਂਗੀ। ਉਹਨਾਂ ਨੇ ਇਹ ਵੀ ਆਖਿਆ ਕਿ ਮੈਂ ਕਦੇ ਕਿਸੇ ਨਾਲ ਧੱਕਾ ਨਹੀਂ ਹੋਣ ਦਿੱਤਾ। ਰਜਿੰਦਰ ਕੌਰ ਭੱਠਲ ਨੇ ਕਿਹਾ ਕਿ ਮੈਂ ਉਸ ਵੇਲੇ ਹੀ ਅਫਸਰਾਂ ਨੂੰ ਝਿੜਕਿਆ ਸੀ ਅਤੇ ਕਿਹਾ ਕਿ ਜੇ ਛੋਟੀ ਜਿਹੀ ਘਟਨਾ ਵੀ ਵਾਪਰੀ ਤਾਂ ਅਫਸਰਾਂ ਦੀ ਜਵਾਬਦੇਹੀ ਹੋਵੇਗੀ। ਉਹਨਾਂ ਨੇ ਕਿਹਾ ਕਿ ਅਫਸਰ ਸਲਾਹ ਦਿੰਦੇ ਹਨ, ਮੰਨਣਾ ਨਾ ਮੰਨਣਾ ਆਪਣੀ ਮਰਜ਼ੀ ਹੁੰਦੀ ਹੈ। ਪੰਜਾਬ ਦੇ ਲੋਕਾਂ ਲਈ ਵੱਡੀ ਖੁਸ਼ਖਬਰੀ ਹੈ। ਦੋਰਾਹਾ ਤੇ ਧੂਰੀ ਵਿਖੇ ਰੇਲਵੇ ਓਵਰਬ੍ਰਿਜ ਨੂੰ ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਵੱਲੋਂ ਮਨਜ਼ੂਰੀ ਦਿੱਤੀ ਗਈ ਹੈ। ਹੁਣ ਕੁਝ ਹੀ ਘੰਟਿਆਂ 'ਚ ਚੰਡੀਗੜ੍ਹ, ਰੋਪੜ ਤੇ ਅਨੰਦਪੁਰ ਸਾਹਿਬ ਵਿਖੇ ਪਹੁੰਚਿਆ ਜਾ ਸਕੇਗਾ। ਮੰਤਰੀ ਬਿੱਟੂ ਨੇ ਦੱਸਿਆ ਕਿ ਦੋਰਾਹਾ ਓਵਰਬ੍ਰਿਜ ਦਾ ਕੰਮ ਸ਼ੁਰੂ ਕੀਤਾ ਜਾ ਚੁੱਕਿਆ ਹੈ। ਲਗਭਗ 124 ਕਰੋੜ ਦੀ ਲਾਗਤ ਨਾਲ ਤਿਆਰ ਦੋਵੇਂ ਬ੍ਰਿਜ ਕੀਤੇ ਜਾਣਗੇ। ਇਹ ਜਾਣਕਾਰੀ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਵੱਲੋਂ ਸਾਂਝੀ ਕੀਤੀ ਗਈ ਹੈ। ਰਵਨੀਤ ਬਿੱਟੂ ਨੇ ਦੱਸਿਆ ਕਿ ਇਨ੍ਹਾਂ ਪ੍ਰੋਜੈਕਟਾਂ ਸੰਬੰਧੀ ਸਾਰੀਆਂ ਕਾਗਜ਼ੀ ਕਾਰਵਾਈਆਂ ਪੂਰੀਆਂ ਕਰ ਲਈਆਂ ਗਈਆਂ ਹਨ। ਉਹਨਾਂ ਨੇ ਕਿਹਾ ਕਿ ਇਨ੍ਹਾਂ ਰੇਲਵੇ ਪੁਲਾਂ ਦੇ ਬਣਨ ਨਾਲ ਇਲਾਕੇ ਦੇ ਲੋਕਾਂ ਨੂੰ ਰੋਜ਼ਾਨਾ ਆਉਣ ਜਾਣ 'ਚ ਪੇਸ਼ ਆਉਂਦੀਆਂ ਵੱਡੀਆਂ ਦਿੱਕਤਾਂ ਅਤੇ ਟ੍ਰੈਫਿਕ ਜਾਮ ਤੋਂ ਸਥਾਈ ਨਿਜਾਤ ਮਿਲੇਗੀ। ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਦੱਸਿਆ ਕਿ ਇਨ੍ਹਾਂ ਰੇਲਵੇ ਬ੍ਰਿਜਾਂ ਦੇ ਬਣਨ ਨਾਲ ਇੱਕ ਪਾਸੇ ਜਿੱਥੇ ਸਮੇਂ ਦੀ ਬਚਤ ਹੋਵੇਗੀ, ਨਾਲ ਹੀ ਇਲਾਕੇ ਦੇ ਵਿਕਾਸ ਵਿੱਚ ਮਦਦ ਮਿਲੇਗੀ। ਜਲੰਧਰ ਦੀ ਇੱਕ ਅਦਾਲਤ ਨੇ 2 ਕਿਲੋ ਅਫੀਮ ਜ਼ਬਤ ਕਰਨ ਦੇ ਮਾਮਲੇ 'ਚ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਵਿਰੁੱਧ ਜ਼ਮਾਨਤੀ ਵਾਰੰਟ ਜਾਰੀ ਕੀਤਾ ਹੈ। ਅਦਾਲਤ ਨੇ ਕਮਿਸ਼ਨਰ ਨੂੰ ਬੁੱਧਵਾਰ ਨੂੰ ਅਦਾਲਤ ਵਿੱਚ ਪੇਸ਼ ਹੋਣ ਅਤੇ 5000 ਦੀ ਜ਼ਮਾਨਤ ਰਾਸ਼ੀ ਜਮ੍ਹਾਂ ਕਰਵਾਉਣ ਦਾ ਹੁਕਮ ਦਿੱਤਾ ਹੈ। ਪ੍ਰਾਪਤ ਹੋਈ ਜਾਣਕਾਰੀ ਅਨੁਸਾਰ ਇਹ ਮਾਮਲਾ 2024 ਦਾ ਹੈ, ਜਦੋਂ ਪੁਲਿਸ ਨੇ NDPS act ਤਹਿਤ ਇੱਕ ਸ਼ਖਸ ਵਿਰੁੱਧ ਕੇਸ ਦਰਜ ਕੀਤਾ ਸੀ। ਇਸ ਮਾਮਲੇ 'ਚ ਪੁਲਿਸ ਨੇ ਇੱਕ ਅੰਤਰਰਾਸ਼ਟਰੀ ਡਰੱਗ ਰੈਕੇਟ ਦਾ ਪਰਦਾਫਾਸ਼ ਕਰਨ ਦਾ ਦਾਅਵਾ ਕੀਤਾ ਸੀ। ਦੱਸਿਆ ਜਾ ਰਿਹਾ ਹੈ ਕਿ ਕਮਿਸ਼ਨਰ ਨੂੰ ਮਾਮਲੇ ਦੀ ਸੁਣਵਾਈ ਦੌਰਾਨ ਅਦਾਲਤ ਵਿੱਚ ਪੇਸ਼ ਹੋਣਾ ਸੀ, ਪਰ ਉਹ ਵੀ ਵੀਵੀਆਈਪੀ ਡਿਊਟੀ ਦਾ ਹਵਾਲਾ ਦਿੰਦੇ ਹੋਏ ਪੇਸ਼ ਨਹੀਂ ਹੋਏ। ਨਤੀਜੇ ਵਜੋਂ ਅਦਾਲਤ ਨੇ ਸਖਤ ਰੁਖ ਅਪਣਾਇਆ ਹੈ ਤੇ ਜ਼ਮਾਨਤੀ ਵਾਰੰਟ ਜਾਰੀ ਕਰਨ ਦਾ ਹੁਕਮ ਦਿੱਤਾ ਹੈ। ਪੰਜਾਬ ਵਿੱਚ ਇੱਕ ਵਾਰ ਫਿਰ ਤੋਂ ਸੀਤ ਲਹਿਰ ਦਾ ਕਹਿਰ ਵੇਖਣ ਨੂੰ ਮਿਲੇਗਾ। ਦਰਅਸਲ ਬੀਤੇ ਦਿਨੀਂ ਸੂਬੇ 'ਚ ਕਈ ਥਾਵਾਂ 'ਤੇ ਭਾਰੀ ਗੜੇਮਾਰੀ, ਮੀਂਹ ਅਤੇ ਚੱਲੀਆਂ ਤੇਜ਼ ਠੰਡੀਆਂ ਹਵਾਵਾਂ ਕਾਰਨ ਮੁੜ ਮੌਸਮ ਨੇ ਕਰਵਟ ਲਈ ਹੈ, ਜਿਸ ਕਾਰਨ ਵੱਖ-ਵੱਖ ਹਿੱਸਿਆਂ 'ਚ ਤਾਪਮਾਨ 'ਚ ਗਿਰਾਵਟ ਦਰਜ ਕੀਤੀ ਗਈ ਹੈ। ਉੱਥੇ ਹੀ ਅਗਲੇ ਦਿਨਾਂ ਲਈ ਮੌਸਮ ਵਿਭਾਗ ਨੇ ਤਾਜ਼ਾ ਅਪਡੇਟ ਸਾਂਝੀ ਕੀਤੀ ਹੈ। ਮੌਸਮ ਵਿਭਾਗ ਵੱਲੋਂ ਅੱਜ ਤੋਂ ਲੈ ਕੇ 1 ਫਰਵਰੀ ਤੱਕ 5 ਦਿਨਾਂ ਦੀ ਤਾਜ਼ਾ ਜਾਣਕਾਰੀ ਦਿੱਤੀ ਗਈ ਹੈ। ਜਾਣਕਾਰੀ ਮੁਤਾਬਿਕ ਪੰਜਾਬ ਵਿੱਚ 31 ਜਨਵਰੀ ਨੂੰ ਫਿਰ ਮੌਸਮ 'ਚ ਬਦਲਾਅ ਵੇਖਣ ਨੂੰ ਮਿਲੇਗਾ ਅਤੇ 1 ਫਰਵਰੀ ਨੂੰ ਬਾਰਿਸ਼ ਦੀ ਸੰਭਾਵਨਾ ਜਤਾਈ ਗਈ ਹੈ। ਮੌਸਮ ਵਿਭਾਗ ਅਨੁਸਾਰ ਅੱਜ ਅਤੇ ਕੱਲ੍ਹ ਸੂਬੇ 'ਚ ਸੰਘਣੀ ਧੁੰਦ ਰਹੇਗੀ ਅਤੇ 2 ਫਰਵਰੀ ਨੂੰ ਸੂਬੇ ਦੇ ਕੁਝ ਇਲਾਕਿਆਂ 'ਚ ਮੀਂਹ ਪੈਣ ਦੀ ਸੰਭਾਵਨਾ ਹੈ। ਧੋਖਾਧੜੀ ਦੇ ਗੰਭੀਰ ਇਲਜ਼ਾਮਾਂ ਦਾ ਸਾਹਮਣਾ ਕਰ ਰਹੇ ਆਪ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ ਵੱਡਾ ਝਟਕਾ ਲੱਗਿਆ ਹੈ। ਹਾਈ ਕੋਰਟ ਨੇ ਉਹਨਾਂ ਨੂੰ ਭਗੌੜਾ ਐਲਾਨਣ ਦੇ ਹੁਕਮ ਨੂੰ ਰੱਦ ਕਰਨ ਅਤੇ ਉਹਨਾਂ ਵਿਰੁੱਧ ਕਿਸੇ ਵੀ ਹੋਰ ਕਾਰਵਾਈ ਨੂੰ ਰੋਕਣ ਦੀ ਮੰਗ ਕਰਨ ਵਾਲੀ ਉਹਨਾਂ ਦੀ ਪਟੀਸ਼ਨ ਖਾਰਿਜ ਕਰ ਦਿੱਤੀ ਹੈ। ਇਸ ਫੈਸਲੇ ਦੇ ਨਾਲ ਅਦਾਲਤ ਨੇ ਪਠਾਨਮਾਜਰਾ ਨੂੰ ਕੋਈ ਵੀ ਅੰਤਰਿਮ ਰਾਹਤ ਦੇਣ ਤੋਂ ਵੀ ਸਪਸ਼ਟ ਤੌਰ 'ਤੇ ਇਨਕਾਰ ਕਰ ਦਿੱਤਾ ਹੈ। ਪੰਜਾਬ ਵਿੱਚ ਵਿਗੜ ਰਹੀ ਕਾਨੂੰਨ ਵਿਵਸਥਾ ਅਤੇ ਜਨਤਕ ਤੌਰ 'ਤੇ ਹੋ ਰਹੇ ਕਤਲਾਂ ਨੂੰ ਲੈ ਕੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਪੁਲਿਸ ਦੀ ਸਖਤ ਝਾੜ-ਝੰਬ ਕੀਤੀ ਹੈ। ਪੰਜਾਬ ਪੁਲਿਸ ਦੀ ਸਖਤ ਝਾੜ-ਝੰਬ ਕੀਤੀ ਹੈ। ਅਦਾਲਤ ਦੇ ਹੁਕਮਾਂ 'ਤੇ DGP Gaurav Yadav, SSP Mohali Harman Hans, ADGP Arpit Shukla ਅਤੇ AGTF ਮੁਖੀ ਗੁਰਮੀਤ ਚੌਹਾਨ ਸਮੇਤ ਕਈ ਉੱਚ ਅਧਿਕਾਰੀ ਅਦਾਲਤ ਵਿੱਚ ਪੇਸ਼ ਹੋਏ। ਸੁਣਵਾਈ ਦੌਰਾਨ ਹਾਈ ਕੋਰਟ ਨੇ ਪੰਜਾਬ ਪੁਲਿਸ ਨੂੰ ਸਵਾਲ ਕੀਤਾ ਹੈ ਕਿ ਦਿਨ ਦਿਹਾੜੇ ਹਜ਼ਾਰਾਂ ਲੋਕਾਂ ਦੇ ਸਾਹਮਣੇ ਕਤਲ ਹੋ ਰਹੇ ਹਨ, ਕੀ ਇਹ ਅਲਾਰਮਿੰਗ ਸਥਿਤੀ ਨਹੀਂ ਹੈ? ਅਦਾਲਤ ਨੇ ਚਿੰਤਾ ਜ਼ਾਹਰ ਕੀਤੀ ਹੈ ਕਿ ਆਮ ਲੋਕਾਂ 'ਚ ਪੰਜਾਬ ਦਾ ਅਕਸ ਇੱਕ ਗੈਂਗਸਟਰ ਸਟੇਟ ਵਜੋਂ ਬਣ ਰਿਹਾ ਹੈ। ਅਦਾਲਤ ਨੇ ਪੁੱਛਿਆ ਹੈ ਕਿ ਪੰਜਾਬ ਦੇ ਬਹਾਦਰ ਲੋਕ ਅਸੁਰੱਖਿਅਤ ਕਿਉਂ ਮਹਿਸੂਸ ਕਰ ਰਹੇ ਹਨ? ਅਦਾਲਤ ਨੇ ਮੋਹਾਲੀ ਦੇ ਐਸਐਸਪੀ ਨੂੰ ਸਿੱਧੇ ਸਵਾਲ ਕੀਤੇ ਕਿ ਜਦੋਂ ਕਤਲ ਹਜ਼ਾਰਾਂ ਲੋਕਾਂ ਦੇ ਸਾਹਮਣੇ ਹੋਇਆ ਤਾਂ ਮੁਲਜ਼ਮਾਂ ਨੂੰ ਫੜਨ ਵਿੱਚ 25 ਦਿਨ ਕਿਉਂ ਲੱਗੇ? ਕੋਰਟ 'ਚ ਇਹ ਜਾਣਕਾਰੀ ਵੀ ਸਾਹਮਣੇ ਆਈ ਹੈ ਕਿ ਐਸਐਸਪੀ ਦਫ਼ਤਰ ਦੇ ਬਾਹਰ ਵੀ ਗੋਲੀਆਂ ਚੱਲੀਆਂ ਸਨ, ਜਿਸ 'ਤੇ ਕੋਰਟ ਨੇ ਕਿਹਾ ਕਿ ਜੇ ਐਸਐਸਪੀ ਦਾ ਦਫ਼ਤਰ ਹੀ ਸੁਰੱਖਿਅਤ ਨਹੀਂ ਤਾਂ ਕਾਨੂੰਨ ਵਿਵਸਥਾ ਕਿਵੇਂ ਬਹਾਲ ਹੋਵੇਗੀ? ਇਸ ਦੇ ਨਾਲ ਹੀ ਹਾਈ ਕੋਰਟ ਨੇ ਸਖਤ ਆਦੇਸ਼ ਦਿੱਤੇ ਹਨ। ਹਾਈ ਕੋਰਟ ਨੇ ਹੁਣ ਹਰ ਹਫ਼ਤੇ ਫਾਇਰਿੰਗ ਦੀਆਂ ਘਟਨਾਵਾਂ ਨੂੰ ਖੁਦ ਮੋਨੀਟਰ ਕਰਨ ਦਾ ਫੈਸਲਾ ਕੀਤਾ ਹੈ। ਅਦਾਲਤ ਨੇ ਪੰਜਾਬ ਪੁਲਿਸ ਨੂੰ ਹੁਕਮ ਦਿੰਦਿਆਂ ਕਿਹਾ ਕਿ ਪੰਜਾਬ ਦੇ ਵੀਵੀਆਈਪੀ ਲੋਕਾਂ ਨੂੰ ਕਿੰਨੀ ਸੁਰੱਖਿਆ ਅਤੇ ਕਿੰਨੀਆਂ ਗੱਡੀਆਂ ਦਿੱਤੀਆਂ ਗਈਆਂ ਹਨ, ਫਿਰੌਤੀ ਦੇ ਮਾਮਲਿਆਂ 'ਚ ਕਿੰਨੇ ਪੈਸੇ ਰਿਕਵਰ ਹੋਏ ਅਤੇ ਪੈਸਾ ਕਿੱਥੇ ਜਾ ਰਿਹਾ ਹੈ। ਸ਼ਹਿਰ ਅਤੇ ਪਿੰਡਾਂ ਦੇ ਸੰਵੇਦਨਸ਼ੀਲ ਇਲਾਕਿਆਂ 'ਚ ਕੈਮਰੇ ਲਗਾਏ ਜਾਣ, ਜਿੱਥੇ ਕ੍ਰਾਈਮ ਵਧੇਗਾ ਉੱਥੇ ਐਸਐਸਪੀ ਦੀ ਜ਼ਿੰਮੇਵਾਰੀ ਤੈਅ ਕੀਤੀ ਜਾਵੇ ਵਰਗੇ ਵੱਡੇ ਹੁਕਮ ਜਾਰੀ ਕੀਤੇ ਗਏ ਹਨ। ਮਾਮਲੇ ਦੀ ਅਗਲੀ ਸੁਣਵਾਈ 5 ਫਰਵਰੀ ਨੂੰ ਹੋਵੇਗੀ। ਗਿਆਨੀ ਹਰਪ੍ਰੀਤ ਸਿੰਘ ਨੇ ਬੀਬੀ ਰਜਿੰਦਰ ਕੌਰ ਭੱਠਲ ਦੇ ਬਿਆਨ ਉੱਤੇ ਕਿਹਾ ਕਿ ਕੀ ਸਰਕਾਰਾਂ ਬਣਾਉਣ ਲਈ ਕੀਤੇ ਜਾ ਰਹੇ ਬੰਬ ਧਮਾਕੇ। ਉਹਨਾਂ ਨੇ ਕਿਹਾ ਕਿ ਬੀਬੀ ਦੇ ਬਿਆਨ ਦੇ ਮਾਇਨੇ ਕੀ ਹਨ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਬੜੀ ਹੈਰਾਨੀ ਦੀ ਗੱਲ ਹੈ ਕਿ ਪਿਛਲੇ 70 ਸਾਲਾਂ ਤੋਂ ਪੰਜਾਬ ਵਿੱਚ ਇਵੇਂ ਸਰਕਾਰ ਬਣਾਈ ਜਾਂਦੀ ਹੈ। ਦੱਸ ਦਈਏ ਕਿ ਬੀਤੇ ਦਿਨੀਂ ਬੀਬੀ ਰਜਿੰਦਰ ਕੌਰ ਭੱਠਲ ਨੇ ਦਾਅਵਾ ਕੀਤਾ ਸੀ ਕਿ ਅਫਸਰਾਂ ਨੇ ਸਰਕਾਰ ਨੂੰ ਬਣਾਉਣ ਲਈ ਬੰਬ ਧਮਾਕੇ ਦੀ ਸਲਾਹ ਦਿੱਤੀ ਹੈ। SYL ਦੇ ਮੁੱਦੇ 'ਤੇ ਗਿਆਨੀ ਹਰਪ੍ਰੀਤ ਸਿੰਘ ਨੇ ਵੱਡਾ ਬਿਆਨ ਦਿੰਦਿਆਂ ਕਿਹਾ ਕਿ ਹਾਲੇ ਵੀ SYL ਦੇ ਮਸਲੇ ਉੱਤੇ ਕੋਈ ਹੱਲ ਨਹੀਂ ਕੱਢਿਆ ਗਿਆ। ਉਹਨਾਂ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਵਾਂਗ ਹੁਣ ਵੀ ਪਾਣੀਆਂ ਦਾ ਰਾਹ ਪੱਧਰਾ ਨਹੀਂ ਹੋ ਰਿਹਾ ਹੈ।
ਮੈਂ ਮਜੀਠੀਆ ਬਾਜ਼ਾਰ 'ਚ ਲੋਕਾਂ ਨੂੰ ਮਿਲਣ ਆਈ ਸੀਗੀ ਤੇ ਇੱਥੇ ਪਤਾ ਲੱਗਿਆ ਕਿ ਕਾਫੀ ਇਹੋ ਜਿਹੇ ਨੇ ਜਿਨ੍ਹਾਂ ਨੂੰ ਫਿਰੌਤੀਆਂ ਦੀ ਕਾਲਾਂ ਆ ਰਹੀਆਂ ਨੇ, ਧਮਕੀਆਂ ਆ ਰਹੀਆਂ ਨੇ। ਮੇਰੀ ਸਰਕਾਰ ਨੂੰ, ਪੁਲਿਸ ਨੂੰ ਰਿਕੁਐਸਟ ਹੈਗੀ ਕਿ ਇਸ ਮੁੱਦੇ ਨੂੰ ਸੀਰੀਅਸਲੀ ਲੈਣ ਤੇ ਜਿਹੜੇ ਲੋਕਲ ਵੀ ਬੰਦੇ ਹੈਗੇ, ਜਿਹੜੀ ਇਨਫੋਰਮੇਸ਼ਨ ਦੇ ਰਹੇ ਨੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਸਾਰੇ ਪੰਜਾਬ ਦਾ ਲਾਅ ਐਂਡ ਆਰਡਰ ਦਾ ਬੁਰਾ ਹਾਲ ਹੋਇਆ ਹੋਇਆ, ਪਰ ਸਰਕਾਰ ਨੂੰ ਕੋਈ ਚੇਤਾ ਨਹੀਂ ਕਿਸੇ ਦਾ ਕੀ ਕੁਝ ਹੋ ਰਿਹਾ ਹੈ ਇੱਥੇ। ਥੋੜਾ ਧਿਆਨ ਦੇਣ ਤੇ ਲੋਕਾਂ ਦੀ ਸੇਫਟੀ ਦਾ ਮੁੱਦਾ ਚੁੱਕਣ।
ਮੈਮ, ਜਦੋਂ ਦੀ ਇਹ ਸਰਕਾਰ ਆਈ ਹੈ, ਤੁਹਾਨੂੰ ਲੱਗਦਾ ਨਹੀਂ ਕਿ ਉਸ ਤੋਂ ਬਾਅਦ ਹੀ ਜਿਹੜਾ ਪੰਜਾਬ ਦਾ ਪਹਿਲਾਂ ਕਦੀ ਮਾਹੌਲ ਇਸ ਤਰ੍ਹਾਂ ਦਾ ਨਹੀਂ ਹੋਇਆ, ਗੈਂਗਸਟਰਾਂ ਦੀ ਜਿਹੜੀ ਹੈਗੀ ਹੈ, ਉਹ ਇਸ ਸਰਕਾਰ ਦੇ ਵਿੱਚ ਜ਼ਿਆਦਾ ਹੋਈ?
ਬਹੁਤ ਬੁਰਾ ਹਾਲ ਕੀਤਾ ਹੋਇਆ। ਹਰ ਹਰ ਦੁਕਾਨਦਾਰ ਨੂੰ ਫਿਰੌਤੀਆਂ ਦੀਆਂ ਕਾਲਾਂ ਆ ਰਹੀਆਂ ਨੇ। ਸਰਕਾਰ ਕੁਝ ਨਹੀਂ ਕਰ ਰਹੀ, ਜਮਾਂ ਹੀ ਕੁਝ ਨਹੀਂ ਕੀਤਾ ਅੱਜ ਤਾਈਂ। ਬਸ ਇਹਨੂੰ ਬਸ ਲੋਕਾਂ ਦੀ ਜਿਹੜੀ ਇਹਨਾਂ ਨੇ ਆਪਣੀ ਰੰਜਿਸ਼ ਕੱਢਣੀ ਹੈ, ਉਹ ਕੱਢੀ ਜਾ ਰਹੇ ਨੇ। ਕਦੇ ਕਿਸੇ ਤੇ ਪਰਚਾ ਕਰਤਾ, ਕਿਸੇ ਤੇ ਪਰਚਾ ਕਰਤਾ। ਜਿਹੜੇ ਗੈਂਗਸਟਰ ਨੇ, ਖੁੱਲ੍ਹੇਆਮ ਸ਼ਰੇਆਮ ਫਿਰ ਰਹੇ ਨੇ।
ਮੈਮ, ਗੈਂਗਸਟਰ ਤਾਂ ਬਾਹਰ ਬੈਠੇ ਨੇ, ਪਰ ਜਿਹੜੀਆਂ ਫਿਰੌਤੀਆਂ, ਜਿਵੇਂ ਕਿਸੇ ਨੂੰ ਕਾਲ ਆਉਂਦੀ ਹੈ, ਉਹਦੇ ਵਿੱਚ ਮੀਡੀਓਕਰ ਵੀ ਬੰਦੇ ਪਏ ਨੇ, ਲੋਕਲ ਬੰਦੇ ਜਿਹੜੇ ਆਉਂਦੇ ਘੱਟ, ਪੁਲਿਸ ਉੱਤੇ ਕਾਰਵਾਈ ਕਿਉਂ ਨਹੀਂ ਕਰਦੀ?
ਇਹ ਤਾਂ ਪੁਲਿਸ ਹੀ ਦੱਸ ਸਕਦੀ ਹੈ। ਵੱਡੇ ਤੋਂ ਵੱਡਾ ਚਾਹੇ ਦੁਕਾਨਦਾਰ ਹੋਵੇ, ਚਾਹੇ ਛੋਟਾ ਹੋਵੇ, ਸਾਰਿਆਂ ਨੂੰ ਫਿਰੌਤੀਆਂ ਦੀ ਮੰਗ ਆ ਰਹੀ ਹੈ, ਪਰ ਸਰਕਾਰ ਚੁੱਪ ਬੈਠੀ ਹੈ। ਕਹਿ ਰਹੇ ਨੇ ਕਿ ਇਹ ਗੈਂਗਸਟਰਾਂ ਦੇ ਖਿਲਾਫ ਬੜੀ ਮੁਹਿੰਮ ਸ਼ੁਰੂ ਕੀਤੀ ਹੈ, ਪਰ ਜਿਹੜੇ ਮੇਨ ਬੰਦੇ ਨੇ ਉਹ ਤਾਂ ਹਜੇ ਵੀ ਸ਼ਰੇਆਮ ਫਿਰ ਰਹੇ ਨੇ। ਜਿਹੜੇ ਲੋਕਲ ਛੋਟੇ ਮੋਟੇ ਹੁੰਦੇ ਨੇ, ਉਹਨਾਂ ਨੂੰ ਫੜ ਫੜ ਅੰਦਰ ਕਰੀ ਜਾ ਰਹੇ ਨੇ। ਮੇਨ ਬੰਦੇ ਸਾਰੇ ਸ਼ਰੇਆਮ ਫਿਰਦੇ ਨੇ।
ਲਿਆ ਮੈਨੂੰ ਫੜਾਓ, ਲਿਆਓ ਜੀ, ਲਿਆਓ ਮੈਨੂੰ। ਆ ਲੈ, ਆ ਲੈ, ਮੰਗ ਪੱਤਰ ਨਹੀਂ ਹਜੇ ਤੱਕ ਬਣਾਇਆ ਇਹਨਾਂ ਨੇ। ਉਹ ਨਵੇਂ ਸਰਪੰਚ ਨੇ ਕਿ ਕੋਈ ਨਹੀਂ, ਕੋਈ ਨਹੀਂ, ਮੈਂ ਵੀ ਨਵਾਂ ਹੀ ਹਾਂ।
ਪਾਈਪਲਾਈਨ, ਮੈਂ ਜਦੋਂ ਬੱਸ ਅੱਡੇ ਤੋਂ ਮੁੜਿਆ ਸੱਜੇ ਪਾਸੇ ਨੂੰ ਲਾਲਾ ਜੀ ਦੇ ਜਨਮ ਸਥਾਨ ਤੇ ਜਾਣ ਵੇਲੇ, ਉੱਥੇ ਮੈਂ ਗੱਡੀ ਖੜਾ ਲਈ ਤਾਂ ਉੱਥੇ ਬਜ਼ੁਰਗ ਖੜੇ ਸੀ। ਉਹ ਕਹਿੰਦੇ ਵੀ ਸੀਵਰੇਜ ਦਾ ਬਹੁਤ ਬੁਰਾ ਹਾਲ। ਮੈਂ ਕਿਹਾ ਵੀ ਉਹਨਾਂ ਨੇ ਭਾਵੇਂ ਮੰਗ ਰੱਖੀ ਹੋਵੇ ਨਾ ਹੋਵੇ, ਇਹ ਮੈਂ ਅੱਜ ਅਨਾਉਂਸ ਕਰ ਦੇਣਾ, ਸੀਵਰੇਜ ਦਾ ਕੰਮ ਤਾਂ ਤੁਹਾਡਾ ਹੋ ਗਿਆ, ਪੈਸੇ ਦੀ ਕੋਈ ਕਮੀ ਨਹੀਂ ਹੋਊਗੀ। ਉਹੀ ਫਿਰ ਘਰੇਲੂ ਗੰਦੇ ਪਾਣੀ ਦੀ ਵਿਗਿਆਨਕ ਇਕੱਤਰਤਾ ਤੇ ਨਿਕਾਸੀ ਉਹ ਵਿੱਚ ਹੀ ਆ ਜਾਊ ਸਾਰਾ, ਹਨਾ, ਪਾਣੀ ਨਾਲ ਸੰਬੰਧਿਤ ਹੀ, ਮੀਂਹ ਦਾ ਪਾਣੀ, ਹਨਾ, ਫੇਰ ਛੱਪੜ, ਫੇਰ ਅੱਛਾ ਪੂਰੀ ਕਿਤਾਬ ਹੀ ਬਣਾ ਰੱਖੀ ਹੈ। ਲੈ ਗਾਹਾਂ ਵਾਲਾ ਪੰਨਾ, ਨਕਸ਼ੇ ਵੀ ਬਣਾ ਰੱਖੇ ਆ, ਪਰ ਬਣਾਏ ਸੀਵਰੇਜ ਦੇ ਹੀ ਹੈ। ਹੋਰ ਕਾਹਦੇ ਵਾਸਤੇ ਚਾਹੀਦਾ? ਇਕੱਲਾ ਪਾਣੀ ਪਾਣੀ ਦਿਖੀ ਜਾਂਦਾ ਮੈਨੂੰ ਤਾਂ, ਹੋਰ ਕਾਹਦੇ ਵਾਸਤੇ? ਗਰਾਊਂਡ, ਅੱਛਾ ਅੰਗਰੇਜ਼ੀ 'ਚ ਵੀ ਬਣਾ ਰੱਖਿਆ। ਉਹ ਨਾਵਲ ਵਾਲਿਆਂ ਦਾ ਪਿੰਡ ਹੈ ਨਾ। ਮੈਂ ਸਮਝ ਗਿਆ, ਤੁਸੀਂ ਮੈਨੂੰ ਸਾਰਾ ਲਿਖ ਕੇ ਦੇ ਦਿਓ। ਇਹ ਪੈਸੇ ਵੀ ਆਪਾਂ ਇਹ ਸਾਰੇ ਪਿੰਡਾਂ 'ਚ ਇਹ ਕੰਮ ਕਰ ਰਹੇ ਹਾਂ, ਪਰ ਜੇ ਢੁੱਡੀਕੇ ਤੋਂ ਸ਼ੁਰੂ ਕਰ ਲਾਂਗੇ ਤਾਂ ਹੋਰ ਜ਼ਿਆਦਾ ਵਧੀਆ ਲੱਗੂਗਾ, ਕਿਉਂਕਿ ਸ਼ਹੀਦਾਂ ਦੀ ਧਰਤੀ ਹੈ। ਨਹੀਂ ਨਹੀਂ, ਆਪਾਂ ਇੱਥੋਂ ਸ਼ੁਰੂ ਕਰਾਂਗੇ। ਬੜਾ ਵੱਡਾ ਟੂਰਨਾਮੈਂਟ ਹੈ, ਬੜਾ ਨਾਮੀ ਟੂਰਨਾਮੈਂਟ ਹੈ ਇਲਾਕੇ ਦਾ, ਔਰ ਪਿੰਡ ਹੀ ਨਾਮੀ ਹੈ, ਕਿਉਂਕਿ ਮੇਰੇ ਨਾਲ MLA, ਮੇਰੇ ਆਲੇ ਦੁਆਲੇ ਦੇ ਹਲਕਿਆਂ ਦੇ, ਧਰਮਕੋਟ ਤੋਂ MLA ਸਾਹਿਬ, ਬਾਘੇ ਪੁਰਾਣੇ ਤੋਂ MLA, ਮੋਗੇ ਤੋਂ MLA, ਤੇ ਇੱਥੋਂ ਜਿਹੜੇ ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾ ਕੇ ਜਿਤਾਇਆ, ਮਨਜੀਤ ਸਿੰਘ ਬਿਲਾਸਪੁਰ ਸਾਹਿਬ ਨਾਲ ਖੜੇ, ਬਹੁਤ ਸਾਰੇ ਹੋਰ ਪਤਵੰਤੇ ਸੱਜਣ। ਮੈਨੂੰ ਸਭ ਤੋਂ ਵਧੀਆ ਇਸ ਪਿੰਡ ਦੀ ਗੱਲ ਇਹ ਲੱਗੀ, ਜਦੋਂ ਮੇਰੇ ਕੋਲੇ ਆਏ ਚੰਡੀਗੜ੍ਹ ਇਸ ਟੂਰਨਾਮੈਂਟ ਵਾਸਤੇ ਬੁਲਾਉਣ, ਤਾਂ ਸਾਬਕਾ ਸਰਪੰਚ ਤੇ ਮੌਜੂਦਾ ਸਰਪੰਚ ਤਿੰਨੇ ਜਾਣੇ ਇਕੱਠੇ ਸੀ। ਮੈਂ ਕਿਹਾ ਓਏ ਕਿੱਥੇ ਕਿਹੜੇ ਪਿੰਡ 'ਚ ਹੁੰਦੇ ਓਏ ਮੌਜੂਦਾ ਤੇ ਸਾਬਕਾ ਇਕੱਠੇ? ਉਹਨਾਂ ਦਾ ਟੱਬਰ ਨਹੀਂ ਇਕੱਠੇ ਹੁੰਦੇ, ਇੱਕ ਦੂਜੇ ਨੇ ਹਰਾਏ ਹੁੰਦੇ, ਭੋਗਾਂ ਤੇ ਜਾਣੂ ਹਟ ਜਾਂਦੇ ਆਪਾਂ ਤਾਂ ਬਰਾਤਾਂ ਹੀ ਚੜ੍ਹਨੋਂ ਹਟ ਜਾਂਦੇ ਉਹਨਾਂ ਦੀਆਂ ਵੀ ਮੇਰੇ ਵਿਰੁੱਧ ਲੜਿਆ ਸੀ, ਕੋਈ ਨਹੀਂ ਕਦੇ ਫਿਰ। ਪਰ ਮੈਨੂੰ ਚੰਗਾ ਲੱਗਿਆ, ਮੈਂ ਕਿਹਾ ਯਾਰ ਸਾਬਕਾ ਤੇ ਮੌਜੂਦਾ ਇਕੱਠੇ। ਇਸੇ ਤਰ੍ਹਾਂ ਪਲੇਅਰਾਂ ਦਾ ਵੀ ਚੰਗਾ ਲੱਗਦਾ, ਇੱਥੇ ਸਾਬਕਾ ਪਲੇਅਰ ਖੜੇ ਹੋਣਗੇ, ਮੌਜੂਦਾ ਪਲੇਅਰ ਵੀ ਖੜੇ ਹੋਣਗੇ, ਤੇ ਜਿਹੜੇ ਬਾਹਰ ਬੈਠੇ ਨੇ ਉਹ ਆਉਣ ਵਾਲੇ ਸਮੇਂ ਦੇ ਪਲੇਅਰ ਨੇ, ਇਹ ਇਕੱਠੇ ਨੇ ਤਿੰਨੇ। ਇਹ ਗਰਾਊਂਡਾਂ 'ਚੋਂ ਸਾਨੂੰ ਜੋਤਾਂ ਜਗਦੀਆਂ ਨੇ ਵੀ ਮੈਂ ਵੀ ਐਂ ਬਣੂੰਗਾ, ਮੈਂ ਵੀ ਜੱਫੇ ਲਾਊਂਗਾ, ਮੈਂ ਵੀ ਕੈਂਚੀਆਂ ਮਾਰੂੰਗਾ, ਮੈਂ ਵੀ ਕਬੱਡੀਆਂ ਪਾਊਂਗਾ, ਰੇਡਾਂ ਪਾਊਂਗਾ, ਇੱਥੋਂ ਗੋਲ ਕਰੂੰਗਾ। ਆ ਬੜਾ ਵਧੀਆ ਐਸਟ੍ਰੋਟਰਫ ਹਾਕੀ ਦਾ ਮੈਚ ਚੱਲ ਰਿਹਾ। ਸੋ ਬੜਾ ਸਕੂਨ ਮਿਲਿਆ ਕਿ ਪੰਜਾਬ ਦੇ ਪਿੰਡ ਇਹੋ ਜਿਹੇ ਹੋਣੇ ਚਾਹੀਦੇ ਆ, ਹੋਰ ਵੀ ਵਧੀਆ ਹੋਣੇ ਚਾਹੀਦੇ ਆ, ਤਾਂ ਕਿ ਢੁੱਡੀਕੇ ਪਿੰਡ ਨੂੰ ਅਸੀਂ ਰੋਲ ਮਾਡਲ ਬਣਾ ਸਕੀਏ ਵੀ ਜਾ ਕੇ ਢੁੱਡੀਕੇ ਦੇਖਿਆ ਉਹ, ਚੂੜ ਚੱਕ ਦੇਖਿਆ ਉਹ, ਹਨਾ। ਕਈ ਪਿੰਡ ਹੈਗੇ ਨੇ ਇੱਦਾਂ ਦੇ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਕਿ ਜਾ ਕੇ ਉੱਥੇ ਦੇਖਿਆ ਉਹ, ਉਹਨਾਂ ਦੇ ਵਰਗਾ ਗਰਾਊਂਡ ਬਣਾਉਣਾ ਤਾਂ ਬਣਵਾ ਲਿਓ, ਕਿਉਂਕਿ ਲੋਕਲ ਮੁੰਡਿਆਂ ਨੂੰ ਜ਼ਿਆਦਾ ਪਤਾ ਹੁੰਦਾ ਕਿ ਗਰਾਊਂਡ ਬਣਾਇਆ ਕਿਵੇਂ ਹੈ, ਹਨਾ, ਕੀ ਕੀ ਉੱਥੇ ਚਾਹੀਦਾ। ਸੋ ਮੈਂ ਜ਼ਿਆਦਾ ਦੇਰ ਲੰਮਾ ਨਹੀਂ ਬੋਲਣਾ, ਪਰ ਮੇਰੀ ਇੱਕ ਜੇ ਬੇਨਤੀ ਕਿਤੇ ਪੁਲਿਸ ਵਾਲੇ ਮੰਨ ਲੈਣ, ਹਨਾ, ਜਿਹੜੀ ਸਿਕਿਉਰਿਟੀ ਹੈ ਸਾਡੀ ਜੇ ਅਲਾਉ ਕਰੂਗੀ। ਮੇਰਾ ਨਾ ਵਿੱਚ ਬਹਿ ਕੇ, ਉਹ ਲੋਕਾਂ 'ਚ ਬਹਿ ਕੇ ਨਾ ਕਬੱਡੀ ਦੇਖਣ ਨੂੰ ਜੀ ਕਰਦਾ, ਨਾਲ ਨਾਲ ਜਦੋਂ ਜੱਫਾ ਪੈ ਗਿਆ ਟੇਢਾ ਹੋਣ ਨੂੰ ਵੀ ਜੀ ਕਰਦਾ ਹੈ, ਪਰ ਮੈਨੂੰ ਬੈਠਣ ਨਹੀਂ ਦਿੰਦੇ ਯਾਰ ਇਹ, ਹਨਾ। ਹਾਂ ਦੇਖ ਲੈਂਦੇ ਯਾਰ, ਤੁਸੀਂ ਨਾਲ ਨਾ ਜਾਇਓ, ਮੇਰਾ ਕੀ ਪਤਾ ਕਿੱਥੇ ਬਹਿ ਜਾ, ਹਨਾ, ਉੱਥੇ ਬਹਿ ਜਾਊਂ, ਉੱਥੇ ਬਹਿ ਜਾਊਂ, ਕੀ ਪਤਾ ਕਿੱਥੇ ਬਹਿ ਜਾ। ਤੇ ਮੈਚ ਸ਼ੁਰੂ ਕਰਾਓ ਤੇ ਮੈਂ ਤਾਂ ਮੈਚ ਲੋਕਾਂ ਦੇ ਵਿੱਚ ਬਹਿ ਕੇ, ਕਿਉਂਕਿ ਮੈਂ ਕਬੱਡੀ ਟੂਰਨਾਮੈਂਟ ਅਸੀਂ ਕਰਾਉਂਦੇ ਵੀ ਰਹੇ ਹਾਂ, ਖੇਡਦੇ ਵੀ ਰਹੇ ਹਾਂ, ਹਨਾ। ਬੜਾ ਵੱਡਾ ਕੰਮ ਹੈ ਜੀ, ਬੜਾ ਵੱਡਾ ਉੱਦਮ ਹੈ, ਪਤਾ ਨਹੀਂ ਕਦੋਂ ਤੋਂ ਲੱਗੇ ਹੋਣਗੇ ਆਹ ਟੂਰਨਾਮੈਂਟ ਵਾਸਤੇ, ਤੇ ਅੱਜ ਦਿਨ ਆ ਗਿਆ ਤੇ ਇੱਥੇ ਦਿਨ ਆਪਾਂ ਭਾਸ਼ਣਾਂ 'ਚ ਖਰਾਬ ਕਰ ਦਈਏ। ਲੋਕ ਦੋ ਦੋ ਤਿੰਨ ਤਿੰਨ ਦਿਨ ਪਹਿਲਾਂ ਨਾ ਆਪਦੇ ਘਰ ਦੇ ਕੰਮ ਪੱਠੇ ਵੱਢ ਕੇ ਜਾਂ ਕੰਮ ਕਰਕੇ ਇਹ ਕਬੱਡੀ ਦੇਖਣ ਆਏ ਨੇ, Bhagwant Mann ਨੂੰ ਦੇਖਣ ਨਹੀਂ ਆਏ। ਉਹ ਕਦੇ ਫੇਰ ਕਰ ਲਾਂਗੇ ਆਪਾਂ ਰਾਜਨੀਤੀਆਂ, ਉਹ ਕਦੇ ਫੇਰ ਰੈਲੀ ਰੱਖ ਲਾਂਗੇ, ਜਿੱਦੇ ਤੁਹਾਨੂੰ ਅਸੀਂ ਬੁਲਾਇਆ ਉੱਦੇ ਆ ਜਿਓ, ਪਰ ਅੱਜ ਤੁਸੀਂ ਕਬੱਡੀ ਦੇਖਣ ਆਏ ਹੋ। ਜਿਹਦੀ ਪੂਰੀ ਤੇ ਇਕੱਠ ਹੈ ਬਾਈ, ਉਸੇ ਸਾਧ ਦੀ ਹੋਣੀ ਚਾਹੀਦੀ ਹੈ। ਫਿਰ ਬੱਲੇ ਬੱਲੇ ਤੇ ਤਾੜੀਆਂ ਮਾਰੋ ਇਹਨਾਂ ਦੇ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। ਮੰਗਾਂ ਤੁਹਾਡੀਆਂ ਕੋਈ ਪ੍ਰੋਬਲਮ ਹੀ ਨਹੀਂ, ਮੈਂ ਕਹਿੰਦਾ ਤੁਸੀਂ ਘੱਟ ਲਿਖੀਆਂ ਹਜੇ, ਹੋਰ ਲਿਖ ਲਿਓ। ਜਦੋਂ ਅਗਲੇ ਸਾਲ ਆਉਂਗਾ 28 ਜਨਵਰੀ ਨੂੰ, ਲਾਲਾ ਜੀ 1865 ਨੂੰ ਉਹਨਾਂ ਦਾ ਜਨਮ ਹੋਇਆ ਸੀ ਇੱਥੇ, ਹੈ ਨਾ, ਤੇ ਜਦੋਂ ਅਗਲੇ 28 ਜਨਵਰੀ ਨੂੰ ਆਵਾਂਗੇ ਤਾਂ ਉਹ ਮੈਨੂੰ ਲੱਗਦਾ ਨਹੀਂ ਕੋਈ ਲਾਂਭਾ ਇਹੋ ਜਿਹਾ ਰਿਹਾ ਹੋਊਗਾ ਕਿ ਪਿਛਲੀ ਵਾਰ ਤੁਸੀਂ, ਹਾਂ ਅਗਲੀ ਵਾਰ ਭਾਵੇਂ ਹੋਰ ਮੰਗਾਂ ਰੱਖ ਲਿਓ ਕਿ ਹੋਰ ਡਿਵੈਲਪ ਕਰਨਾ ਹੈ, ਹੋਰ ਪਿੰਡਾਂ ਨੂੰ ਚਮਕਾਉਣਾ ਹੈ, ਗਰਾਊਂਡ ਬਣਾ ਰਹੇ ਹਾਂ, ਛੱਪੜ ਠੀਕ ਕਰ ਰਹੇ ਹਾਂ, ਹਨਾ, ਤਾਂ ਕਿ ਉਹ ਦੇਖੋ ਪੁਲਿਸ ਵਾਲਾ ਉਹ ਚਲੇ ਗਏ, ਉਹ ਦੇਖੋ, ਉਹ ਦੇਖੋ, ਉਹ ਦੇਖੋ। ਮੈਂ ਕਿਹੜਾ ਨੂੰ ਦੱਸਿਆ ਮੈਂ ਕਿੱਥੇ ਬੈਠੂੰਗਾ, ਲੈ ਆਪਾਂ ਉੱਧਰ ਬਹਿੰਦੇ ਹੀ ਨਹੀਂ ਜਿੱਧਰ ਉਹ ਜਾਂਦੇ ਨੇ। ਉਹ ਖੜ ਜੋ, ਖੜ ਜੋ, ਕੁਛ ਨਹੀਂ ਹੁੰਦਾ, ਖੜ ਜੋ, ਉਹ ਭਾਈ ਪੁਲਿਸ ਵਾਲੇ ਖੜ ਜੋ, ਤਾਂ ਤੈਂ ਕੀ ਲੈਣਾ, ਮੈਂ ਤਾਂ ਇੱਧਰ ਬੈਠੂ, ਚੱਲ ਕੀ ਕਰੇਂਗਾ। ਇਹਨਾਂ ਨੇ ਬੜੇ ਯਾਰ ਕੀ ਕਰੀਏ ਹੁਣ, ਪ੍ਰੋਟੋਕਾਲ ਕਹਿੰਦੇ ਇਹਨੂੰ ਅੰਗਰੇਜ਼ੀ 'ਚ, ਹਨਾ। ਕੋਈ ਗੱਲ ਨਹੀਂ, ਮੈਂ ਸ਼ੁਰੂ ਕਰਾਓ ਜੀ ਰੈਫਰੀ ਸਾਹਿਬ, ਮੈਂ ਇੱਕ ਵਾਰੀ ਪਲੇਅਰਾਂ ਨੂੰ ਮਿਲਣਾ ਚਾਹੁੰਦਾ, ਮੈਂ ਗਰਾਊਂਡ 'ਚ ਆਉਣਾ ਤੇ ਉਹ ਤੋਂ ਬਾਅਦ ਫਿਰ ਮੈਂ ਆਪੇ ਮੈਂ।